ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ rauke. ਸੋ ਡੇਲੀ rauke ਨਿਊਜ਼ ਵੱਲੋਂ ਸਮੇਂ-ਸਮੇਂ ਸਿਰ ਪਿੰਡ rauke ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਉਂਦਾ ਰਹਿਣਾ। ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਐਨ ਆਰ ਆਈ ਪਰਿਵਾਰ, ਜੋ ਕਿ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਬੀਸੀ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਆ, ਤਾਂ ਜੋ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਰਵੇ। ਸੋ ਉਹਨਾਂ ਪਰਿਵਾਰਾਂ ਵੱਲੋਂ ਉਸ ਤੋਂ ਵੀ ਉੱਪਰ ਉੱਠ ਕੇ ਇੱਕ ਵੱਡਾ ਉਪਰਾਲਾ ਕੀਤਾ ਜਾਂਦਾ। ਹਰ ਸਾਲ ਉਸ ਅਖੰਡ ਪਾਠ ਸਾਹਿਬ ਦੇ ਵਿੱਚ ਜਿਹਦੀ ਸੇਵਾ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਮਾਇਆ ਬਚਦੀ ਆ, ਉਹ ਹਰ ਸਾਲ ਪਿੰਡ rauke ਕਲਾਂ ਦੇ ਵਿਕਾਸ ਦੇ ਕੰਮਾਂ ਦੇ ਲਈ ਭੇਜਦੇ ਆ। ਸੋ ਜੇ ਮੈਂ ਗੱਲ ਕਰਾਂ ਪਿਛਲੇ ਦਹਾਕੇ ਦੀ, ਸੋ ਸਕੂਲਾਂ ਦੇ ਲਈ ਜਿਹੜੀ ਮਾਇਆ ਆਉਂਦੀ ਰਹੀ ਆ, ਬੱਚਿਆਂ ਦੀਆਂ ਵਰਦੀਆਂ ਦੇ ਲਈ, ਸਕੂਲਾਂ ਦੇ ਜਿਵੇਂ ਸ਼ੈੱਡ ਪਵਾਏ ਆ, ਹੋਰ ਵੀ ਕਾਫੀ ਕਾਰਜਾਂ ਦੇ ਲਈ ਵਿਕਾਸ ਦੇ ਵਿੱਚ ਹਿੱਸਾ ਪਾਇਆ ਉਸ ਮਾਇਆ ਦੇ ਨਾਲ। ਸੋ ਪਰਿਵਾਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਸਮੁੱਚੀ ਨਗਰ ਪੰਚਾਇਤ ਵੱਲੋਂ, ਐਨ ਆਰ ਆਈ ਪਰਿਵਾਰਾਂ ਦਾ, ਇੱਥੇ ਰਹਿੰਦੇ ਪਰਿਵਾਰਾਂ ਦਾ, ਸਾਰਿਆਂ ਦਾ। ਸੋ ਜਿਨ੍ਹਾਂ ਰਾਹੀਂ ਤੁਸੀਂ ਮਾਇਆ ਭੇਜਦੇ ਹੋ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਕੋਈ ਨਾ ਕੋਈ ਪਰਿਵਾਰ rauke ਕਲਾਂ ਜਿਹੜਾ ਆਉਂਦਾ ਰਹਿੰਦਾ ਹੈ, ਉਹਨਾਂ ਦੇ ਕੋਲੇ ਉਹ ਮਾਇਆ ਆਉਂਦੀ ਆ। ਸੋ ਉਹ ਜਿੱਥੇ ਵੀ ਸਹੀ ਲੱਗਦਾ ਪੰਚਾਇਤ ਨਾਲ ਰਾਏ ਸਲਾਹ ਕਰਕੇ ਉਹ ਨਗਰ rauke ਕਲਾਂ ਦੇ ਵਿਕਾਸ ਤੇ ਲਗਾਈ ਜਾਂਦੀ ਆ। ਸੋ ਇਸ ਵਾਰ ਸਾਰੇ ਹੀ ਪਰਿਵਾਰਾਂ ਵੱਲੋਂ ਉਸ ਸੰਬੰਧ ਦੇ ਵਿੱਚੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜੋ ਕਿ ਆਪਣੇ ਪਿੰਡ rauke ਕਲਾਂ ਦਾ ਸ਼ਮਸ਼ਾਨ ਘਾਟ ਬਣਿਆ ਹੋਇਆ। ਸੋ ਉਸ ਦੀਆਂ ਸੇਵਾਵਾਂ ਚੱਲ ਰਹੀਆਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਜਦੋਂ ਵੀ ਕੋਈ ਇਨਸਾਨ ਦੁਨੀਆ ਤੋਂ ਜਾਂਦਾ, ਉਸ ਦੇ ਕਿਰਿਆ ਕਰਮ ਦੇ ਲਈ ਚਾਹੇ ਉਹ ਗਰੀਬ ਆ ਚਾਹੇ ਅਮੀਰ ਆ, ਲੱਕੜ ਦੀ ਬਹੁਤ ਲੋੜ ਪੈਂਦੀ ਆ। ਸੋ ਲੱਕੜ ਜਦੋਂ ਵਰਤੀ ਜਾਂਦੀ ਆ, ਚਾਰ ਪੰਜ ਕੁਆਂਟਲ ਜਿਹੜੀ ਲੱਕੜ ਲੱਗ ਜਾਂਦੀ ਆ, ਜਿਸ ਦੇ ਨਾਲ ਜਿੱਥੇ ਦਰਖਤਾਂ ਦਾ ਘਾਣ ਹੋ ਰਿਹਾ, ਵਾਤਾਵਰਨ ਨੂੰ ਜਿਹੜਾ ਪ੍ਰੋਬਲਮ ਆ ਰਹੀ ਆ, ਆਕਸੀਜਨ ਦੀ ਕਮੀ ਹੋ ਰਹੀ ਆ। ਆਪਾਂ ਦੇਖਦੇ ਹਾਂ ਪਿਛਲੇ ਸਮੇਂ ਕਰੋਨਾ ਲੰਘਿਆ, ਸੋ ਸਭ ਤੋਂ ਵੱਡਾ ਮਸਲਾ ਆਕਸੀਜਨ ਦਾ ਪਿਆ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਨਗਰ ਵੱਲੋਂ ਉੱਥੇ ਭੱਠੀਆਂ ਵੀ ਲਗਾਈਆਂ ਗਈਆਂ, ਜਿਹਦੇ ਵਿੱਚ ਸਿਰਫ ਸੱਤਰ ਅੱਸੀ ਕਿਲੋ ਬਾਲਣ ਦੇ ਨਾਲ ਜਿਹੜਾ ਸੰਸਕਾਰ ਹੋ ਜਾਂਦਾ, ਜਿੱਥੇ ਗਰੀਬ ਪਰਿਵਾਰਾਂ ਨੂੰ ਵੀ ਉਹਦਾ ਫਾਇਦਾ ਹੁੰਦਾ ਔਰ ਸਭ ਤੋਂ ਵੱਡੀ ਗੱਲ ਆ ਵਾਤਾਵਰਨ ਨੂੰ ਬਚਾਇਆ ਜਾਂਦਾ ਔਰ ਦਰਖਤ ਬਚਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਉਹਦੀਆਂ ਹੋਰ ਸੇਵਾਵਾਂ ਚੱਲ ਰਹੀਆਂ, ਤਾਂ ਉਹਨਾਂ ਸੇਵਾਵਾਂ ਦੇ ਲਈ ਦੋ ਲੱਖ ਰੁਪਏ ਦਾ ਸਹਿਯੋਗ ਉਹਨਾਂ ਪਰਿਵਾਰਾਂ ਵੱਲੋਂ ਜਿਹੜਾ rauke ਕਲਾਂ ਵਿੱਚ ਭੇਜਿਆ ਗਿਆ ਏ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਮੇਂ-ਸਮੇਂ ਸਿਰ ਤੁਸੀਂ ਜੁੜ ਕੇ ਪਿੰਡ rauke ਕਲਾਂ ਦੀ ਤਰੱਕੀ ਦੇ ਲਈ ਹਿੱਸਾ ਪਾ ਰਹੇ ਹੋ। ਮੇਰੇ ਪਤਵੰਤੇ ਜਿੰਨੇ ਵੀ ਨਗਰ ਪੰਚਾਇਤ ਸਰਪੰਚ ਸਾਹਿਬ, ਜਿੰਨੇ ਵੀ ਮੋਹਤਬਾਰ ਸੱਜਣ ਇੱਥੇ ਪਹੁੰਚੇ ਆ, ਤੁਸੀਂ ਆਪ ਸਭ ਉਹਨਾਂ ਦੇ ਨਾਮ ਜਾਣਦੇ ਹੋ, ਕਈ ਵਾਰੀ ਨਾਮ ਵਿਸਰ ਜਾਂਦੇ ਆ, ਇਸ ਕਰਕੇ ਸਾਰਿਆਂ ਵੱਲੋਂ ਮੈਂ ਹਾਜ਼ਰੀ ਲਵਾਉਣਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਉਸ ਦਸਵੰਧ ਨੂੰ ਜਿਹੜਾ rauke ਕਲਾਂ ਲਈ ਭੇਜਿਆ। ਹਰ ਸਾਲ ਭੇਜ ਦਿਓ, ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹੋ। ਔਰ ਮੈਂ ਨਾਲ ਬੇਨਤੀ ਕਰਦਾ ਕਿ ਪਿੰਡ rauke ਕਲਾਂ ਦੇ ਵਿੱਚ, ਚਾਹੇ ਨਗਰ ਪੰਚਾਇਤ ਦੇ ਵਿੱਚ ਆ, ਚਾਹੇ ਕੋਈ ਅਫਸਰਸ਼ਾਹੀ ਆ, ਚਾਹੇ ਕੋਈ ਵੀ ਕਿਸੇ ਮਹਿਕਮੇ ਨਾਲ ਸੰਬੰਧ ਰੱਖਦਾ, ਪਿੰਡ rauke ਕਲਾਂ ਦੇ ਲਈ ਜਿੱਥੇ ਵੀ ਤੁਹਾਡਾ ਨਹੁੰ ਅੜਦਾ ਕਿਸੇ ਅਫਸਰਸ਼ਾਹੀ ਸਮੇਂ ਦੇ ਵਿੱਚ, ਕਿਸੇ ਮਹਿਕਮੇ ਦੇ ਵਿੱਚ, ਤੇ ਪਿੰਡ ਦੇ ਵਿਕਾਸ ਲਈ ਜ਼ਰੂਰ ਜ਼ੋਰ ਲਾਓ, ਕਿਉਂਕਿ ਜਦੋਂ ਆਪਾਂ ਪਿੰਡ ਲਈ ਕੁਛ ਕਰਾਂਗੇ ਤੁਹਾਡਾ ਨਾਮ ਵੀ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ। ਕਿਉਂਕਿ ਮਾੜੇ ਕੰਮਾਂ ਲਈ ਆਪਾਂ ਜਦੋਂ ਮਰਜ਼ੀ ਤਿਆਰ ਹੋ ਜਾਈਏ, ਚੰਗੇ ਕੰਮਾਂ ਲਈ ਮੂਹਰੇ ਆਉਣਾ ਬਹੁਤ ਔਖਾ ਏ, ਸੁਣਨੀਆਂ ਵੀ ਪੈਂਦੀਆਂ, ਕਈ ਵਾਰੀ ਸੁਣਾਉਣੀਆਂ ਵੀ ਪੈਂਦੀਆਂ। ਸੋ ਇੰਨੇ ਕੁ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸੋ ਦੋ ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਮਾਸਟਰ ਜੀ ਤੁਹਾਡੇ ਸਾਹਮਣੇ ਵਿਚਾਰ ਰੱਖਣਗੇ ਔਰ ਸੰਗਤਾਂ ਦਾ ਧੰਨਵਾਦ ਕਰਨਗੇ ਜੀ। ਆਓ ਮਾਸਟਰ ਜੀ, ਆਪਾਂ ਸੰਗਤਾਂ ਨਾਲ ਵਚਨ ਸਾਂਝੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੁੱਚੇ ਐਨ ਆਰ I ਵੀਰ ਜਿਹੜੇ ਬੀ ਸੀ ਵਿੱਚ ਰਹਿੰਦੇ ਆ, ਕੁਝ ਵੀਰ ਮੇਰੇ ਸ਼ਹਿਰ ਵਿੱਚੋਂ ਆ ਕੇ ਜਿਹੜੇ ਇੱਥੇ ਅਖੰਡ ਪਾਠ ਸਾਹਿਬ ਵਿੱਚ ਹਿੱਸਾ ਪਾਉਂਦੇ ਆ, ਉਹਨਾਂ ਨੇ ਜਿਹੜੇ ਆਪਣੇ ਸਖਤ ਮਿਹਨਤ ਦੀ ਕਮਾਈ ਕਰਦੇ ਆ, ਉਹਨਾਂ ਵਿੱਚੋਂ ਦਸਵਾਂ ਦਸਵੰਧ Rauke Kalan ਦੀ ਸ਼ਮਸ਼ਾਨ ਘਾਟ ਵਾਸਤੇ ਭੇਜਿਆ। ਸਾਰਿਆਂ ਦਾ ਆਪਣੇ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਧੰਨਵਾਦ ਜੀ। ਮੈਂ ਪਰਿਵਾਰ ਨੂੰ ਬੇਨਤੀ ਕਰਦਾ ਕਿ ਜਿਹੜੀ ਮਾਇਆ ਹੈ ਜਿਹੜੀ ਉਹ ਸੌਂਪ ਦਿੱਤੀ ਜਾਵੇ। ਮੈਂ ਇੱਕ ਵਾਰ ਫੇਰ ਸਮੁੱਚੀ ਨਗਰ ਪੰਚਾਇਤ ਵੱਲੋਂ, ਪਤਵੰਤਿਆਂ ਵੱਲੋਂ ਸਾਰੇ ਹੀ ਪਰਿਵਾਰਾਂ ਦਾ, ਚਾਹੇ ਉਹ ਸ਼ੈਟਲ ਵਿੱਚ ਰਹਿੰਦੇ ਆ, ਚਾਹੇ ਉਹ ਬੀਸੀ ਉੱਥੇ ਰਹਿੰਦੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਏ। ਆਪ ਨੇ ਦਸਵੰਧ ਭੇਜਿਆ ਏ। ਹੋਰ ਕਾਰਜਾਂ ਵਿੱਚ ਵੀ ਹਿੱਸਾ ਪਾਉਣ ਲਈ ਜ਼ਰੂਰ ਜਿਹੜਾ ਸੰਪਰਕ ਪਿੰਡ ਨਾਲ ਕਰਦੇ ਰਹੋ। ਸੋ ਬਹੁਤ ਧੰਨਵਾਦ। ਆਪ ਜੀ ਦੀ ਭੇਜੀ ਮਾਇਆ ਸਹੀ ਜਗ੍ਹਾ ਉੱਪਰ ਲਾ ਦਿੱਤੀ ਜਾਊਗੀ। ਸੋ ਪੰਚਾਇਤ ਵੀ ਬਹੁਤ ਵਧੀਆ ਸਾਡੀ ਵਰਗੀ ਚੁਣੀ ਗਈ ਆ, ਜੋ ਕਿ ਕੱਲਾ ਕੱਲਾ ਚਿਹਰਾ ਜਿਹੜਾ ਤੁਸੀਂ ਸਾਰੇ ਜਾਣਦੇ ਆ ਔਰ ਪਿੰਡ ਦੇ ਵਿਕਾਸ ਲਈ ਉਹ ਸਭ ਤਤਪਰ ਰਹਿੰਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।